ਮਨਾਲੀ ਸ਼ਹਿਰ ਵਿੱਚ ਲਗਾਤਾਰ ਮੂਸਲਾਧਾਰ ਬਰਸਾਤ ਤੇ ਕਲਾਊਡ ਬਰਸਟ ਕਰਕੇ ਬਿਆਸ ਨਦੀ 'ਚ ਵੱਡੀ ਬਾੜ ਆ। ਢੁੰਡੀ ਤੇ ਅੰਜਨੀ ਮਹਾਦੇਵ ਵਾਲੇ ਇਲਾਕੇ ਵਿੱਚ ਕਲਾਊਡ ਬਰਸਟ ਹੋਣ ਤੋਂ ਬਾਅਦ ਬਿਆਸ ਨਦੀ ਦੇ ਕਿਨਾਰੇ ਟੁੱਟ ਚੁੱਕੇ ਨੇ ਤੇ ਪਾਣੀ ਸ਼ਹਿਰ ਦੇ ਅੰਦਰ ਤੱਕ ਵੜ ਚੁੱਕਿਆ ਹੈ। ਇੰਨਾ ਹੀ ਨਹੀਂ, ਸ਼ਹਿਰ ਦੇ ਅੰਦਰੋਂ ਪਾਣੀ ਇੰਨੀ ਤੇਜ਼ੀ ਨਾਲ ਲੰਘ ਰਿਹਾ ਹੈ ਕਿ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ। ਕਈ ਸਾਰੇ ਹੋਟਲਸ, ਬਿਲਡਿੰਗਸ ਤੇ ਰਸਤੇ ਆਪਣੀ ਪਾਣੀ 'ਚ ਡੁੱਬ ਚੁੱਕੇ ਨੇ। ਮਨਾਲੀ ਦੇ ਕਈ ਹਿੱਸੇ ਪੂਰੀ ਤਰ੍ਹਾਂ ਬੰਦ ਹੋ ਗਏ। ਬਹੰਗ ਵਿੱਚ ਮਸ਼ਹੂਰ ਸ਼ੇਰੇ ਪੰਜਾਬ ਰੈਸਟੋਰੈਂਟ ਪਾਣੀ 'ਚ ਬਹਿ ਚੁੱਕਿਆ ਹੈ ਪੂਰੀ ਤਰੀਕੇ ਨਾਲ। ਨਾਲ ਦੀਆਂ ਚਾਰ ਦੁਕਾਨਾਂ ਵੀ ਨਦੀ ਲੈ ਗਈ ਹੈ। ਮਨਾਲੀ ਦੀ ਵੋਲਵੋ ਬੱਸ ਸਟੈਂਡ ਵੀ ਖਤਰੇ 'ਚ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਫਸੀਰਤ ਕੌਰ ਤੇ ਤੁਸੀਂ ਵੇਖ ਰਹੇ ਹੋ the city headlines. Himachal ਤੋਂ ਆ ਰਹੀ ਅੱਜ ਦੀ ਸਭ ਤੋਂ ਵੱਡੀ ਤੇ ਚਿੰਤਾਦਾਇਕ ਖਬਰ ਹੈ, ਮਨਾਲੀ ਸ਼ਹਿਰ ਵਿੱਚ ਲਗਾਤਾਰ ਮੂਸਲਾਧਾਰ ਬਰਸਾਤ ਤੇ ਕਲਾਊਡ ਬਰਸਟ ਕਰਕੇ ਬਿਆਸ ਨਦੀ 'ਚ ਵੱਡੀ ਬਾੜ ਆ। ਢੁੰਡੀ ਤੇ ਅੰਜਨੀ ਮਹਾਦੇਵ ਵਾਲੇ ਇਲਾਕੇ ਵਿੱਚ ਕਲਾਊਡ ਬਰਸਟ ਹੋਣ ਤੋਂ ਬਾਅਦ ਬਿਆਸ ਨਦੀ ਦੇ ਕਿਨਾਰੇ ਟੁੱਟ ਚੁੱਕੇ ਨੇ ਤੇ ਪਾਣੀ ਸ਼ਹਿਰ ਦੇ ਅੰਦਰ ਤੱਕ ਵੜ ਚੁੱਕਿਆ ਹੈ। ਇੰਨਾ ਹੀ ਨਹੀਂ, ਸ਼ਹਿਰ ਦੇ ਅੰਦਰੋਂ ਪਾਣੀ ਇੰਨੀ ਤੇਜ਼ੀ ਨਾਲ ਲੰਘ ਰਿਹਾ ਹੈ ਕਿ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ। ਕਈ ਸਾਰੇ ਹੋਟਲਸ, ਬਿਲਡਿੰਗਸ ਤੇ ਰਸਤੇ ਆਪਣੀ ਪਾਣੀ 'ਚ ਡੁੱਬ ਚੁੱਕੇ ਨੇ। ਮਨਾਲੀ ਦੇ ਕਈ ਹਿੱਸੇ ਪੂਰੀ ਤਰ੍ਹਾਂ ਬੰਦ ਹੋ ਗਏ ਨੇ। ਬਹੰਗ ਵਿੱਚ ਮਸ਼ਹੂਰ ਸ਼ੇਰੇ ਪੰਜਾਬ ਰੈਸਟੋਰੈਂਟ ਪਾਣੀ 'ਚ ਬਹਿ ਚੁੱਕਿਆ ਹੈ ਪੂਰੀ ਤਰੀਕੇ ਨਾਲ। ਸਕਰੀਨ ਤੇ ਵੇਖ ਸਕਦੇ ਹੋ ਤੁਸੀਂ ਵੀ ਕਿੱਦਾਂ ਸਿਰਫ ਉਸ ਮਸ਼ਹੂਰ ਰੈਸਟੋਰੈਂਟ ਦਾ ਸਿਰਫ ਤੇ ਸਿਰਫ ਗੇਟ ਬਚਾ ਹੈ, ਨਾਲ ਦੀਆਂ ਚਾਰ ਦੁਕਾਨਾਂ ਵੀ ਨਦੀ ਲੈ ਗਈ ਹੈ। ਮਨਾਲੀ ਦੀ ਵੋਲਵੋ ਬੱਸ ਸਟੈਂਡ ਵੀ ਖਤਰੇ 'ਚ ਹੈ। ਕਈ ਟੂਰਿਸਟ ਬੱਸਸ ਨੂੰ ਸਾਈਟ ਤੋਂ ਹਟਾ ਲਿਆ ਗਿਆ ਹੈ, ਪਰ ਕਈ ਟੂਰਿਸਟ ਅੱਜ ਵੀ ਹੋਟਲਸ 'ਚ ਫਸੇ ਬੈਠੇ ਨੇ। ਬਿਆਸ ਦਾ ਪਾਣੀ ਆਲੂ ਦੇ ਖੇਤਾਂ ਵਿੱਚ ਵੜ ਚੁੱਕਿਆ ਹੈ। ਸਬਜ਼ੀ ਮੰਡੀ ਦੀ ਬਿਲਡਿੰਗ ਪਾਣੀ ਵਿੱਚ ਡੁੱਬ ਚੁੱਕੀ ਹੈ, ਉਸ ਦੀ ਬੁਨਿਆਦ ਹਿਲ ਚੁੱਕੀ ਹੈ ਬੁਰੇ ਤਰੀਕੇ ਨਾਲ। ਕਿਸੇ ਵੀ ਵੇਲੇ ਗਿਰ ਸਕਦੀ ਹੈ ਬਿਲਡਿੰਗ, ਪਤਾ ਨਹੀਂ ਕੀ ਕਰੇਗੀ। ਲਾਹੌਲ ਸਪੀਤੀ 'ਚ ਹੋਰ ਮੁਸੀਬਤ ਹੈ, ਸ਼ਿੰਕੁਲਾ, ਬਾਰਾਲਚਾ ਤੇ ਹੋਰ ਪਾਸਿਸ ਤੇ ਲਗਭਗ ਇੱਕ ਫੁੱਟ ਬਰਫ਼ ਪਈ ਹੋਈ ਹੈ। ਕਈ ਸੌ ਟੂਰਿਸਟ ਉੱਥੇ ਵੀ ਅਟਕੇ ਹੋਏ ਨੇ। ਮਨਾਲੀ ਕੁੱਲੂ ਹਾਈਵੇ ਕਈ ਥਾਵਾਂ ਤੇ ਬੰਦ ਹੋ ਗਿਆ ਹੈ, ਪਰ ਲੈਫਟ ਬੈਂਕ ਰੋਡ ਤੇ ਟ੍ਰੈਫਿਕ ਹਲੇ ਵੀ ਕੁਝ ਹੱਦ ਤੱਕ ਸਮੂਥ ਚੱਲ ਰਿਹਾ ਹੈ। ਡੀਐਸਪੀ ਮਨਾਲੀ ਕੇਡੀ ਸ਼ਰਮਾ ਨੇ ਕਿਹਾ ਹੈ ਕਿ ਬਿਆਸ ਨਦੀ ਦਾ ਪਾਣੀ ਹੋਰ ਵੱਧ ਰਿਹਾ ਹੈ ਤੇ ਦਿਨੋਂ ਦਿਨ ਵਧੀ ਜਾਏਗਾ। ਉਹਨਾਂ ਨੇ ਅਪੀਲ ਕੀਤੀ ਹੈ ਕਿ ਲੋਕ ਬਿਨਾਂ ਜ਼ਰੂਰਤ ਦੇ ਟਰੈਵਲ ਬਿਲਕੁਲ ਨਾ ਕਰਨ ਤੇ ਨਦੀ ਦੇ ਕਿਨਾਰੇ ਤਾਂ ਬਿਲਕੁਲ ਵੀ ਨਾ ਜਾਣ। ਮੌਸਮ ਵਿਭਾਗ ਦੇ ਅਕੋਰਡਿੰਗ ਅਗਲਾ ਪੂਰਾ ਹਫਤਾ ਬਾਰਿਸ਼ ਜੋਰਾਂ ਸ਼ੋਰਾਂ ਨਾਲ ਹੋਏਗੀ। ਟੈਂਪਰੇਚਰ ਦਿਨ ਵਿੱਚ ਅੱਠ ਤੋਂ ਤੇਰਾਂ ਡਿਗਰੀ ਸੈਲਸੀਅਸ ਤੱਕ ਰਹਿੰਦਾ ਹੈ ਹਿਮਾਚਲ ਦੇ ਵਿੱਚ, ਅੱਗੇ ਵੀ ਇਦਾਂ ਹੀ ਰਹੇਗਾ ਤੇ ਰਾਤਾਂ ਨੂੰ ਠੰਡ ਵੱਧ ਸਕਦੀ ਹੈ, ਤਿੰਨ ਤੋਂ ਸੱਤ ਡਿਗਰੀ ਤੱਕ ਰਾਤ ਦਾ ਟੈਂਪਰੇਚਰ ਗਿਰ ਸਕਦਾ ਹੈ। ਹਾਲਾਤ ਅੱਜ ਵੀ ਕਾਫੀ ਸੀਰੀਅਸ ਨੇ। ਰੈਸਕਿਊ ਟੀਮਸ, ਪੁਲਿਸ ਤੇ ਲੋਕਲ ਵੋਲੰਟੀਅਰਸ ਤੱਕ ਲਗਾਤਾਰ ਕੰਮ 'ਚ ਲੱਗੇ ਹੋਏ ਨੇ। ਸਰਕਾਰ ਨੇ ਅਪੀਲ ਕੀਤੀ ਹੈ ਕਿ ਫੇਕ ਨਿਊਜ਼ ਨਾ ਫੈਲਾਈ ਜਾਵੇ ਤੇ ਸਿਰਫ ਅਫੀਸ਼ੀਅਲ ਅਪਡੇਟਸ ਨੂੰ ਫੋਲੋ ਕੀਤਾ ਜਾਵੇ ਤੇ ਉਹਨਾਂ ਤੇ ਹੀ ਭਰੋਸਾ ਕੀਤਾ ਜਾਵੇ। ਅਸੀਂ ਤੁਹਾਨੂੰ ਲਗਾਤਾਰ ਅਪਡੇਟਸ ਕਰਦੇ ਰਹਾਂਗੇ। ਫਿਲਹਾਲ ਜੋ ਵੀ ਮਨਾਲੀ ਵਿੱਚ ਨੇ, ਉੱਥੇ ਬੈਠੇ ਨੇ ਜਾਂ ਉੱਥੇ ਵਿਜ਼ਿਟ ਕਰਨ ਗਏ ਨੇ, ਉਹ ਆਪਣੀ ਸੁਰੱਖਿਆ ਨੂੰ ਸਭ ਤੋਂ ਉੱਪਰ ਰੱਖਣ, ਨਦੀ ਤੋਂ ਦੂਰ ਰਹੋ ਤੇ ਲੋਕਲ ਅਥਾਰਟੀਜ਼ ਦੇ ਇਨਸਟਰਕਸ਼ਨਸ ਦਾ ਸਟ੍ਰਿਕਟਲੀ ਪਾਲਨ ਕਰੋ। ਵਿਊਅਰਸ, ਹਲੇ ਲਈ ਹਿਮਾਚਲ ਤੋਂ ਬਸ ਇੰਨਾ ਹੀ, ਪਰ ਇਹੋ ਜਿਹੀ ਹੋਰ ਅਪਡੇਟਸ ਲਈ ਫੋਲੋ ਕਰੋ ਤੇ ਵੇਖਦੇ ਰਹੋ the city headlines.